ਮੁਤਾਬਕ ਆਪਾਂ ਉਹਨਾਂ ਸ਼ਬਦਾਂ ਨੂੰ ਸਿੱਖੀਏ। ਹੁਣ ਆਮ ਸ਼ਬਦ ਹੈ, ਮੁਆਫ ਕਰਨਾ ਸਾਧ ਸੰਗਤ, ਵੈਸੇ ਗੱਲ ਰੁਕ ਗਈ ਹੈ। ਤੇ ਹੁਣ ਤੁਸੀਂ ਨਾ ਪੁਰਾਣੇ ਬਜ਼ੁਰਗਾਂ ਨੂੰ ਸਾਧ ਸੰਗਤ, ਜੇ ਤੁਸੀਂ ਉਹਨਾਂ ਦੀ ਬੋਲੀ ਨੂੰ ਸੁਣੋ, ਅੱਜ ਵੀ ਬਹੁਤ ਸਾਰੇ ਬਜ਼ੁਰਗ ਸਾਨੂੰ ਇਹੋ ਜਿਹੇ ਮਿਲਦੇ ਆ। ਖਾਸ ਕਰਕੇ ਮੈਨੂੰ ਇਸ ਗੱਲ ਦਾ ਫਕਰ ਬਹੁਤ ਹੈ। ਫਗਵਾੜੇ ਦੇ ਇਲਾਕੇ ਇੱਕ ਪਿੰਡ ਹੈ, ਅਠੌਲੀ ਪਿੰਡ ਸਾਧ ਸੰਗਤ, ਉੱਥੇ ਇੱਕ ਬਜ਼ੁਰਗ ਹੈ, ਉਹਨਾਂ ਨੇ ਬੜਾ ਲੰਮਾ ਚਿਰ ਸਾਧ ਸੰਗਤ ਫੌਜ ਦੇ ਵਿੱਚ ਡਿਊਟੀ ਕੀਤੀ ਹੈ, ਏਅਰ ਫੋਰਸ ਦੇ ਵਿੱਚ ਸੀ, ਬੜਾ ਲੰਮਾ ਸਫ਼ਰ ਉਹਨਾਂ ਨੇ ਕੀਤਾ ਤੇ ਉਹ ਉਰਦੂ ਦੇ ਟੀਚਰ ਰਹੇ ਆ। ਤੇ ਇਹ ਗੱਲ ਮੈਂ ਸੱਚੀ ਆਖਣੀ ਚਾਹੁੰਦਾ ਵੀ ਮੈਂ ਜਦੋਂ ਜਾ ਕੇ ਜਾਪ ਸਾਹਿਬ ਦਾ ਪਾਠ ਕੀਤਾ, ਕੁਝ ਅੱਖਰ ਇਹੋ ਜਿਹੇ ਸੀ ਜਿਨ੍ਹਾਂ ਥੱਲੇ ਬਿੰਦੀ ਲੱਗਦੀ ਸੀ ਤੇ ਕਈ ਵਾਰੀ ਉਹ ਅੱਖਰ ਮੇਰੇ ਕੋਲੋਂ ਸਾਧ ਸੰਗਤ ਜਾਣੀ ਬਿੰਦੀ ਨਹੀਂ ਲੱਗਣੀ। ਤੇ ਮੈਨੂੰ ਉਹ ਬਜ਼ੁਰਗ ਆਖਣ ਲੱਗੇ, ਕਹਿੰਦੇ ਵੀ ਭਾਈ ਸਾਹਿਬ ਜੀ, ਕਥਾ ਤੁਸੀਂ ਬਹੁਤ ਸੋਹਣੀ ਕਰਦੇ। ਮੈਂ ਕਿਹਾ ਧੰਨਵਾਦ ਜੀ। ਤੇ ਪਾਠ ਵੀ ਬੜਾ ਸੋਹਣਾ। ਮੈਂ ਕਿਹਾ ਠੀਕ ਹੈ ਜੀ। ਪਰ ਕਹਿੰਦੇ ਕੁਝ ਸ਼ਬਦ ਇਹੋ ਜਿਹੇ ਹੈ ਜਿਨ੍ਹਾਂ ਨੂੰ ਬਿੰਦੀ ਲਾ ਕੇ ਬੋਲਿਆ ਜਾਣਾ। ਤੇ ਯਕੀਨ ਜਾਣਿਓ, ਮੈਂ ਉਸੇ ਵਕਤ ਉਹਨਾਂ ਦੇ ਗੋਡਿਆਂ 'ਚ ਬੈਠ ਗਿਆ। ਮੈਂ ਕਿਹਾ ਜੀ ਤੁਸੀਂ ਮੈਨੂੰ ਦੱਸ ਦਿਓ, ਜਿੱਥੋਂ ਗੁਣ ਮਿਲਣਾ ਨਾ ਜੀ, ਸਾਂਝ ਕਰੀਜੈ ਗੁਣਹ ਕੇਰੀ, ਛੋਡ ਅਵਗੁਣ ਚੱਲੀਐ। ਜਿੱਥੋਂ ਗੁਣ ਮਿਲਣਾ, ਉਹ ਭਾਵੇਂ ਛੋਟਾ ਆ ਭਾਵੇਂ ਵੱਡਾ ਆ, ਉਸੇ ਵਕਤ ਉਹਦੇ ਕੋਲ ਰੁਕ ਜਾਣਾ ਚਾਹੀਦਾ ਵੀ ਸਾਨੂੰ ਗੁਣ ਦੇ ਦੇ। ਤੇ ਫਿਰ ਮੈਨੂੰ ਦੱਸਣ ਲੱਗੇ, ਕਹਿੰਦੇ ਪੁੱਤਰ ਜੀ ਵੀ ਜਿਹੜਾ ਅਸੀਂ ਸ਼ਬਦ ਨਾ, ਤੁਸੀਂ ਦੇਖੋ ਆਪਾਂ ਤਾਂ ਸਾਧ ਕਈ ਖਾਕ ਬੋਲਦੇ ਆ, ਖਾਕ, ਪਰ ਖਾਕ ਸ਼ਬਦ ਨਹੀਂ, ਖੱਖੇ ਪੈਰ 'ਚ ਬਿੰਦੀ ਤੇ ਖੱਖੇ ਨੂੰ ਕੰਨਾ ਕੱਕਾ, ਖਾਕ, ਇਸ ਤਰ੍ਹਾਂ ਸ਼ਬਦ ਨੂੰ ਬੋਲਿਆ ਜਾਂਦਾ ਹੈ। ਇਸੇ ਤਰ੍ਹਾਂ ਸ਼ਬਦ ਹੈਗਾ ਖੁਆਰੀ, ਖੁਆਰੀ ਇਸੇ ਤਰ੍ਹਾਂ ਸ਼ਬਦ ਬੋਲਦੇ ਆਪਾਂ। ਇਹ ਬਿੰਦੀ ਲਾ ਕੇ ਸ਼ਬਦ ਜਿਹੜੇ ਸਾਧ ਸੰਗਤ ਅੱਖਰ ਬੋਲੇ ਜਾਂਦੇ ਆ। ਖੁਆਰੀ ਸ਼ਬਦ ਹੋ ਗਿਆ, ਖਾਕ ਸ਼ਬਦ ਹੋ ਗਿਆ, ਜ਼ੋਰ ਸ਼ਬਦ ਹੋ ਗਿਆ। ਹੁਣ ਜਿਹੜਾ ਆਪਾਂ ਪੜ੍ਹਦੇ ਹਾਂ ਜਪਜੀ ਸਾਹਿਬ ਦੇ ਵਿੱਚ ਆਖਣ ਜ਼ੋਰ, ਉੱਥੇ ਆਮ ਸੰਗਤ ਜ਼ੋਰ ਪੜ੍ਹੀ ਜਾਂਦੀ ਹੈ। ਜ਼ੋਰ ਦਾ ਅਰਥ ਹੈਗਾ ਜੋੜਨਾ, ਜ਼ੋਰ ਦਾ ਅਰਥ ਹੈਗਾ ਤਾਕਤ, ਬਲ।